ਆਪਾਂ ਆਪੋਜ਼ਿਟ ਸਾਈਡ ਤੇ ਆ, ਜਗ੍ਹਾ ਘੱਟ ਸੀ, ਇਸ ਕਰਕੇ ਇੱਥੇ ਖੜੇ। ਸੋ ਬੀ ਰੈਡੀ। ਇੱਕ ਵਰਡ ਦਾ ਵੌਇਸਰ ਐਦੂ ਉੱਤੇ।
ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਗੱਡੀ ਖੇਤ ਲਿਆ ਕੇ ਲਾਤੀ ਦਿਨ ਚੜ੍ਹਦੇ ਦੇ ਨਾਲ। ਕੀ ਕਰਨਾ ਹੈਗਾ? ਹਰਾ ਚਾਰਾ ਲੱਦਣਾ ਇਹਦੇ ਤੇ। ਤੇ ਹਾਂ, ਹਰੇ ਦਾ ਹੁਣ ਕੱਦ ਠੀਕ ਠਾਕ ਹੀ ਆ, ਹੁਣ ਹੈ ਤਾਂ ਫਿਰ ਵੀ ਵੱਧ ਹੀ ਆ, ਪਰ ਆ ਰੇਹੜੀ ਤੇ ਲੋਟ ਆ ਜਾਊਗਾ। ਤੇ ਗੱਗੂ ਦਾ ਹਰਾ ਹਲੇ ਉਹ ਥੋੜਾ ਜਿਹਾ ਛੋਟਾ ਗਾ, ਉਹ ਹਲੇ ਕੁਛ ਦਿਨ ਠਹਿਰ ਕੇ ਵੱਢਾਂਗੇ ਕਹਿੰਦੇ। ਤੇ ਖੈਰ, ਸਵਾਗਤ ਆ ਬਈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਬਹੁਤ ਸੋਹਣਾ ਨਜ਼ਾਰਾ ਤੜਕੇ ਤੜਕੇ ਦਾ, ਨਾਲੇ ਨਜ਼ਾਰਾ ਦੇਖ ਜਾਂਗੇ, ਨਾਲੇ ਹਰਾ ਲੈ ਜਾਂਗੇ। ਤੇ ਪਾਪਾ ਵੀ ਆਇਆ ਨਾਲ, ਉਹ ਆਉਂਦੇ ਉਧਰੋਂ ਗੇੜਾ ਮਾਰਦੇ ਤੇ ਪਿੱਛੇ ਉਤਰ ਗਏ ਸੀਗੇ। ਤੇ ਨਾਲੇ ਪਾਣੀ ਧਾਣੀ ਉਰੇ ਪਰੇ ਛੱਡ ਜਾਂਗੇ, ਲਾਈਟ ਆ ਜੂਗੀ ਅੱਠ ਵਜੇ। ਤੇ ਵਿਖਾਉਂਦੇ ਅੱਜ ਦੇ ਦਿਨ ਦੀ ਗੱਲਬਾਤ, ਤੇ ਐਂਡ ਤੱਕ ਲਾ ਜ਼ਰੂਰ ਦੇਖਿਓ ਭਾਈ। ਸਾਫ ਸੁਥਰੀ ਗੱਲਬਾਤ, ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੇ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਉਹ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਅੱਜ ਇਹਦੇ ਤੇ ਲੱਦ ਕੇ ਲਿਆਉਣਾ ਭਾਈ ਹਰਾ ਚਾਰਾ ਦਾ। ਮੈਂ ਪਹਿਲੀ ਵਾਰੀ ਵੱਢਣ ਆਇਆ ਹਰਾ ਇਹਦੇ ਤੇ। ਪਹਿਲਾਂ ਮਨਪ੍ਰੀਤ ਤਾਂ ਲਿਆਂਦਾ ਰਿਹਾ ਜਦੋਂ ਹਰਾ ਛੋਟਾ ਹੁੰਦਾ, ਉਦੋਂ ਮੈਂ ਹੇਮਕੁੰਟ ਸਾਹਿਬ ਉੱਧਰ ਸੀਗਾ ਸਾਈਕਲ ਤੇ। ਤੇ ਉਸ ਤੋਂ ਬਾਅਦ ਜਦੋਂ ਹਰਾ ਵੱਡਾ ਹੋ ਗਿਆ ਤੇ ਫਿਰ ਟਰਾਲੀ ਤੇ ਆਦੇ ਰੇਹੜੀ ਤੇ, ਦੂਜੀ ਟਰੈਕਟਰ ਵਾਲੀ ਤੇ ਲੈ ਜਾਂਦੇ ਹੁੰਦੇ ਸੀ। ਪਹਿਲਾਂ ਲਵਲੀ ਨਾਲ ਬਥੇਰੇ ਗੇੜੇ ਲਾਇਆ ਇਸ ਰੇਹੜੀ ਤੇ, ਉਹਨਾਂ ਦੇ ਖੇਤੋਂ ਹਰਾ ਲਿਆਉਂਦੇ ਹੁੰਦੇ ਸੀ। ਲਵਲੀ ਕੀ ਰੇਹੜੀ ਆ ਇਹ ਮਿੱਤਰ ਦੀ, ਖੜੀ ਸੀ, ਇਹਦਾ ਟਾਇਰ ਟੂਰ ਪਵਾ ਕੇ ਚਾਲੂ ਕਰ ਲਈ। ਤੇ ਖੜੀ ਨੂੰ ਮਸ਼ੀਨਰੀ ਨੂੰ ਜਿਵੇਂ ਯਾਰ ਵਾਲੀ ਲੱਗਦੀ ਹੈ ਤੇ ਚੱਲ ਐਂ ਚਾਲੂ ਰਹੂਗੀ, ਮਾੜੀ ਜੀ ਸੂਤ ਰਹੂਗੀ। ਉਹ ਉਹਨਾਂ ਦੇ ਸਕੂਟਰ ਹੁੰਦਾ ਸੀ ਲਵਲੀ ਕੇ, ਸਕੂਟਰ ਤੇ ਲਿਆਉਂਦੇ ਹੁੰਦੇ ਸੀ ਜਦੋਂ।
ਅੱਠ ਨੰਬਰ ਲੀਲੀਆਂ ਚੱਪਲਾਂ ਪੈਰਾਂ 'ਚ ਫਸਾ ਲਈਆਂ ਤੇ ਨੀਲੀ ਰੇਹੜੀ ਤੇ ਪਈ ਲੱਦ ਲਈ ਚਰੀ। ਐਡਾ ਐਡਾ ਕੁ ਹਰਾ ਤੇ ਤੇ ਲੋਟ ਆ ਜਾਂਦਾ, ਜਦੋਂ ਬਾਹਲੀ ਵਧੀ ਹੁੰਦੀ ਆ ਉਦੋਂ ਨਹੀਂ ਕੰਮ ਇਹ ਤੇ ਲੋਟ ਆਉਂਦਾ ਰੇਹੜੀ ਤੇ। ਉਹ ਠੀਕ ਆ ਨਜ਼ਾਰਾ ਇਹਦਾ। ਖੈਰ ਹੂੰ ਗਿਆਰਾਂ ਵੱਜ ਕੇ ਬਾਈ ਮਿੰਟ ਤੇ ਗਿਆਰਾਂ ਸਾਉਣ, ਛੱਬੀ ਜੁਲਾਈ ਬਾਰਾਂ ਵੀਹ ਸੌ ਪੱਚੀ, ਦਿਨ ਸ਼ਨੀਵਾਰ।
ਹਾਂ, ਸ਼ਨੀਵਾਰ ਆ ਗਿਆ।
ਸਤਿ ਸ੍ਰੀ ਅਕਾਲ ਮਾਤਾ ਜੀ, ਲਵਾ ਦਿਓ ਹਾਜ਼ਰੀ
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਵੀ, ਤੇ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ, ਧੁਰ ਤੋਂ ਲੈ ਕੇ ਧੁਰ ਤੇ ਬਲੌਗ ਜ਼ਰੂਰ ਦੇਖਣਾ। ਧੰਨਵਾਦ ਤੁਹਾਡੇ ਸਾਰਿਆਂ ਦਾ ਜਿੰਨੇ channel ਤੇ ਜੁੜੇ ਹੋ।
ਸਾਰਿਆਂ ਦੇ। ਤੇ ਸਾਈਕਲ ਬਾਈ ਕੱਲ ਲੈ ਆਏ ਸੀਗੇ ਆਪਾਂ ਅਕਾਲ ਓਲਡ ਸਾਈਕਲ ਵਾਲੇ ਮਿੱਤਰ ਕੋਲੋਂ ਮਾਨਕੀ ਪਿੰਡ ਤੋਂ।
ਤੇ ਬਸ ਹੁਣ ਤੂੰ ਹੁਣ ਤੂੰ ਕਰ ਲਾ ਉਹੀ ਗੱਲਬਾਤ।
ਉਹ ਮੈਂ ਰਿਸ਼ਵ ਕੋਲੇ ਖੜਾਇਆ ਸੀਗਾ ਟਰੈਕ ਐਂਡ ਟ੍ਰੇਲ ਸ਼ੋਰੂਮ ਬਠਿੰਡਾ। ਉਹਨੂੰ ਅੱਜ ਮੈਂ ਜਾਣਾ ਉੱਥੇ, ਉਹਨਾਂ ਤੋਂ ਗੱਲਬਾਤ ਪੁੱਛਦਾ ਕਿ ਕਿੰਨੀ ਕੀ ਰਿਪੇਅਰ ਆ ਉਹਦੀ, ਉਹ ਸਾਰਾ ਕੰਮ ਕਾਰ ਕਰਾਵਾਂਗੇ। ਅੱਜ ਟਾਈਮ ਹੋਇਆ ਤਾਂ ਉਹਦੇ ਕੋਲੇ ਅੱਜ, ਤੇ ਨਹੀਂ ਫਿਲਹਾਲ ਅੱਜ ਜਾਂਦਾ ਰਾਤ ਨੂੰ। ਅੱਜ ਮੈਂ ਬਠਿੰਡੇ ਰਹੂੰਗਾ, ਉੱਥੇ ਤੜਕੇ ਗੋਲਡੀ ਹੋਣਾਂ ਕੋਲੇ ਗਰਾਊਂਡ 'ਚ ਉਹਨਾਂ ਦੀ ਕੋਈ ਭੱਜ ਦੌੜ ਦੇਖਾਂਗੇ ਤੇ ਗੱਲਬਾਤ ਕਰਾਂਗੇ। ਤੇ ਇੱਕ ਅੱਧਾ ਸਮਾਨ ਸੱਲਾ ਕੱਲ੍ਹ ਗੋਲਡੀ ਤੋਂ ਮੰਗਾਇਆ ਸੀਗਾ, ਡਿਕੈਥਲਨ ਗਿਆ ਸੀ ਲੁਧਿਆਣੇ ਕੱਲ੍ਹ ਗੋਲਡੀ ਢਿੱਲੋਂ।
ਪੰਪ ਲਿਆਇਆ?
ਹਾਂ, ਪੰਪ ਮੰਗਾਇਆ ਸੀ ਇੱਕ ਤਾਂ, ਤੇ ਹਾਂ ਉਹੀ ਗੋਲਡੀ ਭਾਈ ਜਿਹਦਾ ਆਪਾਂ ਪਹਿਲਾਂ ਸਾਈਕਲ ਹੇਮਕੁੰਟ ਸਾਹਿਬ ਲੈ ਕੇ ਗਏ ਸੀ ਯਾਤਰਾ ਤੇ।
ਚੱਲ ਵਧੀਆ ਕਰਿਆ, ਪੰਪ ਹੀ ਘੱਟ ਰਹਿ ਗਿਆ ਤੁਹਾਡਾ ਸਾਰਾ ਕੁਛ। ਕਰਮ ਵਾਲਾ ਸੀ ਉਹ ਤੇਰਾ ਸਾਈਕਲ ਤਾਂ, ਬਾਹਲਾ ਕਰਮ ਵਾਲਾ ਸੀਗਾ, ਭਾਗਾਂ ਵਾਲਾ।
ਹਾਂ, ਕਰਮ ਵਾਲਾ ਸੀ ਵਧੀਆ। ਤੇ ਫਿਲਹਾਲ ਫੇਰ ਤਿਆਰੀ ਆ ਹੁਣ ਬਠਿੰਡੇ ਜਾਣ ਦੀ, ਤੇ ਚੱਲਦੇ ਆ ਮਾਤਾ ਜੀ।
ਚੱਲ ਚੰਗਾ, ਧੰਨਵਾਦ ਤੇਰੇ, ਚੰਗਾ ਜਿਉਂਦਾ ਰਹੇ, ਤੇਰੀ ਕਮਾਈ 'ਚ ਬਰਕਤ ਪਾਵੇ।
ਮੈਂ ਕੱਲ੍ਹ ਨੂੰ ਆਥਣ ਤੱਕ ਆਊਂਗਾ, ਠੀਕ ਹੈ?
ਬਾਏ ਭਾਈ ਸੋਨੂੰ ਵੀ ਸਾਰਿਆਂ ਨੂੰ।
ਠੀਕ ਆ ਭਾਈ। ਖੇਤ ਹਰੇ ਚਾਰੇ ਵਾਲਾ ਕੰਮ ਨਿਬੇੜ ਕੇ ਤੇ ਘਰ ਦੇ ਸਾਰੇ ਕੰਮ ਕਾਰ ਸਿਰੇ ਲਾ ਕੇ ਹੁਣ ਬਸ ਤੁਸੀਂ ਵੀ ਦਮ ਲੈ ਲਓ ਮਾਤਾ ਜੀ, ਠੀਕ ਹੈ।
ਚਲੋ ਬਾਹਲੀ ਗਰਮੀ ਅੱਜ ਤਾਂ, ਦਮ ਲੈਂਦੇ ਆ ਬਸ ਥੋੜਾ ਜਿਹਾ ਕੰਮ ਕਰਕੇ।
ਉਹ ਕੀ ਆਖੀ ਜਾਂਦਾ?
ਉਹ ਪਤਾ
ਹਾਂਜੀ,
ਪਤਾ ਨੀ ਕੀ ਕਹਿੰਦਾ।
ਇਹਨੂੰ ਅੱਜ ਭਾਈ ਛੁੱਟੀ ਆ ਤਾਜ ਨੂੰ, ਅੱਛੇ ਭਤੀਜੇ ਨੂੰ ਸਾਡੇ ਨੂੰ। ਅੱਜ ਇਹ ਘਰੇ ਬਸ ਮਸਤੀਆਂ ਦੇ ਟਮਕੋਲੀਆਂ ਦੇ, ਟਰੈਕਟਰ ਚੱਕ ਲਿਆ ਕਦੇ, ਕਪੈਨ ਚੱਕ ਲਈ ਕਦੇ। ਕਪੈਨ ਹੈਗੀ ਤੇਰੇ ਕੋਲੇ? ਹੈ ਨਹੀਂ?
ਸੀੜੀ ਕਿੰਨੀ ਬਣੀ ਆ।
ਤੇਰੇ ਕੋਲ ਤਾਂ ਆਪ ਇੰਨਾ ਕੁਛ ਹੈ, ਤੇਰੇ ਕੋਲ ਘੱਟ ਆ।
ਦੇਖ, ਇਹਨਾਂ ਕੋਲ ਤਾਂ ਸੀੜੀ ਵੀ ਬਣੀ ਆ।
ਚੰਗਾ, ਇੱਧਰ ਗੱਲ ਸੁਣ, ਮੈਂ ਬਠਿੰਡੇ ਜਾਣਾ, ਕੁਛ ਲਿਆਉਣਾ ਤਾਂ ਨਹੀਂ?
ਟੀਵੀ ਲਿਆਈ।
ਟੀਵੀ ਲਿਆਵਾਂ?
ਹਾਂ, ਇੱਥੇ ਲਾ ਕੇ ਦੇਖਿਆ।
ਕਿੱਡਾ ਕੁ ਲਿਆਈਏ? ਠੀਕ ਹੈ, ਚੰਗਾ ਵੱਡੇ ਮਾਤਾ ਜੀ।
ਨਾਲੇ ਮੇਰੇ ਵਾਸਤੇ ਵਾਧੂ ਖੇਡਾਂ ਲੈ ਆਈ ਇਹਨਾਂ ਦਾ ਬਲੌਗ।
ਠੀਕ ਹੈ, ਖੇਡਾਂ ਤੈਨੂੰ ਲਿਆਵਾਂ ਖੇਡਾਂ। ਚੰਗਾ ਫਿਰ।
ਇਹ ਆ, ਇਹਨਾਂ ਕੋਲ ਰਿਮੋਟ ਵੀ ਆ ਇਹਨਾਂ ਦੇ।
ਉਹ ਮੈਨੂੰ ਅੰਦਰ ਆਉਣਾ ਹੀ ਪਊਗਾ, ਮੈਨੂੰ ਐਸੀ ਪੈਰ ਲਿਬੜੇ ਆ ਮੇਰੇ।
ਰਿਮੋਟ ਦੇਖੀ, ਇਹਨਾਂ ਕੋਲ ਕਿੰਨਾ ਕੁਛ ਆ, ਰਿਮੋਟ ਵੀ ਆ ਇਹਨਾਂ ਕੋਲ ਤਾਂ।
ਹਾਂ, ਇਹੋ ਜਿਹਾ ਕੁਛ ਦੇਖੀ ਜਾਇਆ ਕਰ।
ਇਹ ਇੰਨਾ ਕੁਛ ਆ ਇਹਨਾਂ ਕੋਲੇ।
ਚੰਗਾ, ਪੜ੍ਹ ਲਿਆ ਕਰ। ਪੈ ਗਏ ਮਾਤਾ ਜੀ, ਵੱਡੇ ਮਾਈ। ਚੰਗਾ, ਸਤਿ ਸ੍ਰੀ ਅਕਾਲ ਮਾਤਾ ਜੀ। ਕੋਈ ਨਾ, ਸਿਰ ਨੰਗਾ ਗਾ। ਪੈ ਜਾਓ, ਕੋਈ ਨਾ ਕੋਈ ਨਾ, ਪੈ ਜਾਓ ਪੈ ਜਾਓ ਪੈ ਜਾਓ। ਹਾਂ, ਵੱਡੇ ਮੰਮੀ ਭਾਈ ਆ, ਆਪਣੇ ਮੰਮੀ ਕੋਲੇ ਆ ਜਾਂਦੇ, ਇੱਥੇ ਗੱਲਾਂ ਬਾਤਾਂ ਕਰਦੇ ਤੇ ਮੰਮੀ ਹੋਰੀਆਂ ਦੋਨੇ ਸਕੀਆਂ ਭੈਣਾਂ ਦਾ ਸੋਹਣਾ ਮੋਹ ਪਿਆਰਾ। ਬੱਸ ਬਠਿੰਡੇ ਤੋਂ ਸਰਦੂਲਗੜ੍ਹ ਨੂੰ ਟੱਪ ਗਈ ਤੇ ਇੱਧਰੋਂ ਸਰਦੂਲਗੜ੍ਹ ਤੋਂ ਬਠਿੰਡੇ ਨੂੰ ਆਪਣੇ ਬੱਸ ਸਟੈਂਡ ਤੇ ਜਾਂਦੇ ਜਾਂਦੇ ਫੇਰ ਆਜੂ ਕੋਈ ਨਾ ਕੋਈ ਬੱਸ। ਫਿਲਹਾਲ ਚੱਲਦੇ ਆਂ, ਬਠਿੰਡੇ ਵਾਲਾ ਮਾਹੌਲ ਚੱਲ ਦੇਖਦੇ ਆਂ। ਜਾਨਾ ਮਾਤਾ ਜੀ। ਉਹ ਉੱਥੇ ਲੱਗਦੇ ਆ ਭਾਈ ਬਾਬਿਆਂ ਦੇ ਡੇਰੇ ਸੱਥ ਆਪਣੇ ਛੱਪੜ ਕਿਨਾਰੇ, ਇੱਥੇ ਢਾਲਦੇ ਆ ਦੁਪਹਿਰੇ ਬਜ਼ੁਰਗ। ਤੇ ਆਪਣਾ ਉਹੀ ਛੱਪੜ ਵਾਲਾ ਚਰਾਹਾ ਤੇ ਬਸ ਉਹ ਪਰਲੇ ਅੱਡੇ ਤੇ ਆਉਂਦੀ ਦੀਂਦੀ ਆ ਮੈਨੂੰ। ਵਾਹ ਵੱਡੇ ਭਾਈ ਜੱਗਾ ਸਿੰਘ, ਚੜ੍ਹਦੀ ਕਲਾ, ਕੀ ਹਾਲ ਨੇ?
ਠੀਕ ਹੈ, ਗਰਮੀ ਵਾਲੀ ਪੈ ਰਹੀ ਹੈ।
ਗਰਮੀ ਬਹੁਤ ਆ ਤੇ ਮੀਂਹ ਨੇ ਦਿਖਾਈ ਨਹੀਂ ਦਿੱਤੀ, ਪੰਜ ਛੇ ਦਿਨ ਹੋ ਗਏ ਕਣੀ ਨਹੀਂ ਡਿੱਗੀ ਹੁਣ ਤਾਂ ਭਾਈ ਪੰਜ ਦਿਨਾਂ ਦੀ।
ਮੀਂਹ ਪਾਉਂਦਾ ਵੀ ਨਹੀਂ।
ਗਰਮੀ ਨੇ ਤਾਣ ਰੱਖਿਆ ਜਮਾਂ ਹੀ। ਮੈਂ ਕਿਹਾ
ਹੋਰ ਮੁੜਕੋ ਮੁੜਕੀ ਹੋ ਰਹੇ ਨੇ।
ਹੋਰ ਚੱਕ ਲੈ ਮੰਜੇ ਦੀ ਸੂਟਾ ਪਕੜਾ ਕੇ ਲੈ ਨਵਾਂ ਫੌੜੇ ਦੇ ਪਵਾ ਲੈਂਦੀ ਨਵੀਂ ਡੰਡੀ।
ਹਾਂ, ਹੋਰ।
ਚੱਲ ਵਧੀਆ, ਸੋਹਣਾ ਟਾਈਮ ਟੱਪੀ ਜਾਂਦਾ ਭਾਈ ਐਂ। ਠੀਕ ਆ ਮਿੱਤਰਾ। ਲੋਟ ਆ ਬਾਈ, ਲੋਟ ਆ। ਘਰੋਂ ਤੁਰ ਪੈਂਦੇ ਆ ਬਿਨਾਂ ਟਾਈਮ ਜਾਂ ਦੇਖੇ ਤੇ ਅੱਠ ਦਸ ਮਿੰਟ ਖੜਨਾ ਪੈ ਜਾਂਦਾ, ਵੱਧ ਤੋਂ ਵੱਧ ਕਈ ਵਾਰੀ ਪੰਦਰਾਂ ਮਿੰਟ ਖੜਨਾ ਪੈ ਜਾਂਦਾ। ਕਈ ਵਾਰੀ ਪਹਿਲਾਂ ਹੀ ਬੱਸ ਟੱਪੀ ਹੋਵੇ ਤਾਂ ਪੰਦਰਾਂ ਕੁ ਮਿੰਟਾਂ ਦੇ ਸੰਨ 'ਚ ਮਿਲ ਜਾਂਦੀ ਹੈ ਦੁਬਾਰੇ ਬੱਸ। ਬਠਿੰਡਾ ਤਲਵੰਡੀ ਸਾਹਿਬ ਤੋਂ। ਚਲੋ ਜੀ, ਅਗਲਾ ਜੀ ਅਗਲਾ ਦੌੜ ਕੇ ਮੋੜਾ।
ਹਾਂ ਹਾਂ ਜੀ। ਖਾਸੇ ਟਾਈਮ ਦਾ ਬੱਦਲ ਜਿਹਾ ਘੁਲਿਆ ਪਿਆ ਸੀ ਇੱਧਰ ਤੇ ਰਾਹ 'ਚ ਆ ਕੇ ਕੁਛ ਰਾਹਤ ਮਿਲੀ ਗਰਮੀ ਤੋਂ। ਕਣੀਆਂ ਪਈ ਜਾਂਦੀਆਂ, ਧਰਤੀ ਭਿਉਂ ਜਿਹਾ ਕੰਮ ਹੋਇਆ ਇੱਧਰ। ਉਹ ਸਾਹਮਣੇ ਦੂਰ ਦੂਰ ਤੱਕ ਕਣੀਆਂ ਹੀ ਦਿਖਦੀਆਂ ਸਾਰੀਆਂ। ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਵਾਹਿਗੁਰੂ ਜੀ, ਖੰਡਾ ਚੌਕ, ਸ਼ਹਿਰ ਬਠਿੰਡਾ। ਤੇ ਬੱਸ ਚ ਆਉਂਦੇ ਨੂੰ ਮੈਨੂੰ ਤਾਂ ਇਹ ਸੀ ਕਣੀਆਂ ਐ ਦੇਖ ਕੇ ਕਿ ਬਠਿੰਡਾ ਭਾਈ ਚਿੱਕੜੋ ਚਿੱਕੜੀ ਹੋਇਆ ਪਿਆ ਹੋਊਗਾ, ਪਰ ਇੱਥੇ ਤਾਂ ਜਮਾਂ ਐਨ ਸੁੱਕਾ ਮਾਹੌਲ ਹੈਗਾ। ਬਠਿੰਡਾ, ਸਰਦੂਲਗੜ੍ਹ ਬਠਿੰਡਾ, ਇਸੇ ਬੱਸ ਤੋਂ ਆਪਾਂ ਉਤਰੇ ਹਾਂ ਬਾਰ-ਬਾਰ ਇੱਥੇ ਤੇ ਸਿੱਧਾ ਚੱਲਦੇ ਹਾਂ ਟਰੈਕ ਐਂਡ ਟ੍ਰੇਲ ਦੇ ਸ਼ੋਰੂਮ ਤੇ। ਸਾਹਮਣੇ ਫੌਜੀ ਚੌਕ ਤੇ ਫੌਜੀ ਚੌਕ ਦੇ ਨਾਲ ਅਜੀਤ ਰੋਡ, ਅਜੀਤ ਰੋਡ ਦੇ ਨਾਲ ਹੀ ਦੋ ਦੁਕਾਨਾਂ ਛੱਡ ਕੇ ਸੁੱਕੇ ਜਿਹੇ ਦਰਖਤ ਕੋਲੇ ਭਾਈ ਟਰੈਕ ਐਂਡ ਟ੍ਰੇਲ ਦਾ ਸ਼ੋਰੂਮ। ਇੱਥੇ ਰਿਸ਼ਭ ਕੋਲੇ ਸਾਈਕਲ ਖੜਾਇਆ ਸੀ ਕੱਲ ਆਪਾਂ, ਤੇ ਵੇਖਦੇ ਹਾਂ ਕੀ ਕਹਿੰਦਾ ਹੈਗਾ ਅੱਜ।
उसको कहते हैं मेरे को लाइट होना चाहिए, मैं प्रॉपर मेंटेन करता हूँ, मैं गड्ढे वड्ढे में नहीं करता, मेरा पंक्चर होता नहीं, वो पर्सन टू पर्सन करेगा। हाँ जी, ਕੀ ਹਾਲ ਹੈ ਜੀ?
ਸਹੀ ਗੱਲ ਆ।
ਠੀਕ ਹੋ?
ਸਤਿ ਸ਼੍ਰੀ ਅਕਾਲ ਮਿੱਤਰਾ, ਤਕੜਾ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਵਧੀਆ ਵਧੀਆ। ਸਾਈਕਲ ਆਪਣਾ ਲਾ ਰੱਖਿਆ ਉਧਰ ਕਿਤੇ?
ਉਹ ਪਿੱਛੇ, ਹਾਂ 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 ਹਾਂ, ਚੈੱਕ ਵੀ ਕਰਾ ਦੇਣਾ।
ਠੀਕ ਹੈ, ਕਰੀਏ ਚੈੱਕ।
ਹਾਂ ਹਾਂ, ਆਜੋ ਆਜੋ ਆਜੋ।
ਚੰਗੀ ਸਿਹਤ ਕਰ ਲਓ ਗੱਲਾਂ, ਕੋਈ ਨਾ ਤੁਸੀਂ, ਮੈਂ ਦੇਖਦਾ ਉਹਨਾਂ ਕੋਲੇ।
ਹਾਂ ਹਾਂ ਹਾਂ, ਵਧੀਆ ਵਧੀਆ।
ਹਾਂਜੀ ਠੀਕ ਹੈ।
ਦੇਖੋ ਮੈਂ ਇੱਕ ਮਿੰਟ ਆਇਆ।
ਹਾਂਜੀ ਮਿੱਤਰਾ, ਚੜ੍ਹਦੀ ਕਲਾ ਬਈ, ਆਪ ਦੱਸੋ ਚੰਗੇ ਹੋ? ਕਿਵੇਂ ਮਿੱਤਰਾ? ਵਧੀਆ ਸਰ। ਖਿਲਾਰ ਰੱਖਿਆ ਸਮਾਨਾ, ਬੜੀਏ ਚਾਹੀਦੇ ਹੋ ਭਾਈ। ਆ ਖੜੇ ਇੱਧਰ ਜਿੰਦੇ ਗੁੰਡੇ ਲਾਏ। ਸਵਾ ਪੰਜ ਵਜੇ ਦਾ ਵੇਲਾ ਹੋ ਗਿਆ ਤੇ ਆਪਣਾ ਮਿੱਤਰ ਭਾਈ ਪਿੰਦੂ, ਇਹਦੇ ਨਾਲ ਕਮਰੇ 'ਚ ਬਾਗੇ ਸੀ ਕੁਝ ਜਾੜ ਚਲਾ ਕੇ ਦੁਬਾਰੇ ਫੇਰ ਆ ਗਏ ਕਿੱਥੇ, ਟਰੈਕ ਐਂਡ ਟ੍ਰੇਲ ਤੇ। ਇੱਥੋਂ ਅੱਜ ਸਾਈਕਲ ਰਾਈਡ ਹੋਊ ਦੋ ਸੌ ਕਿਲੋਮੀਟਰ ਦੀ ਰਾਤ ਨੂੰ, ਜਿਹੜੀ ਕਿ ਆਪਾਂ ਨਹੀਂ ਕਰਨੀ। ਤੇ ਹੋਰ ਨੌਜਵਾਨ ਆ ਫੌਜ ਫੂਜ ਵਾਲੇ ਸਿਸਟਮ, ਹਾਈਬ੍ਰਿਡ ਸਾਈਕਲ ਵਾਲੇ, ਦੂਜੇ ਰੋਡ ਬਾਈਕਾਂ ਵਾਲੇ। ਤੇ ਘੁੱਦੇ ਨਾਲ ਵੀ ਹੋਈ ਸੀ ਗੱਲ, ਕਹਿੰਦਾ ਸੀ ਪੰਜ ਕੁ ਵਜੇ ਆਉਂਗਾ ਤੇ ਦੇਖਦੇ ਆ ਘੁੱਦੇ ਨਾਲ ਕਰਦੇ ਆ ਗੱਲਾਂ ਬਾਤਾਂ ਤੇ ਇਹਨਾਂ ਨੂੰ ਦਿੰਨੇ ਆ ਝੰਡੀ। ਆਇਆ ਪਹਿਲਾਂ ਅੰਦਰ ਹੈ ਜਾਂ ਮਗਰਲੇ ਪਾਸੇ ਲਾ ਦੇ ਇਹਨੂੰ, ਅੱਜ ਦੇਖਦੇ ਆ ਕੋਈ ਨਾ, ਇੱਥੇ ਹੀ ਲਾ ਦੇ ਕੋਈ ਨਾ, ਦੋ ਮਿੰਟ ਆਪਾਂ ਦੇਖਦੇ ਆ। ਆ ਜਾ, ਲਾ ਦੇ ਲਾ ਦੇ। ਕਰੀ ਖੜਿਆ ਤਿਆਰ ਸਾਈਕਲ ਨੌਜਵਾਨ। ਪੱਚੀ ਕੁ ਜਾਣੇ ਦਾ ਗਰੁੱਪ ਹੋਊ ਸ਼ਾਇਦ, ਇਹ ਸੁਣਿਆ ਸੀਗਾ ਤੇ ਬਾਕੀ ਪਤਾ ਲੱਗੂਗਾ। Track and trail. ਆਇਆ ਪਿੰਦੂ। ਪੁਸ਼। ਬੱਲੇ ਬੱਲੇ ਬੱਲੇ। ਬਈ ਮਾੜੀ ਸਾਈਡ ਤੇ ਜੀ ਜਨਾਬ ਆ ਗਏ ਮੈਂ।
ਦਸ ਪੰਦਰਾਂ ਮਿੰਟ ਖੜ ਜਾਓ, ਫ੍ਰੀ ਹੋ ਕੇ ਫੇਰ ਬੈਠੋ।
ਹਾਂ ਹਾਂ, ਕੋਈ ਨਾ ਕੋਈ ਨਾ, ਇੱਥੇ ਹੀ ਆਪਾਂ ਜੀ।
ਹਾਂ ਭਾਈ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ? ਚੜ੍ਹਦੀ ਕਲਾ, ਆਪ ਦੱਸੋ? ਇੱਧਰ ਵੀ ਮਾੜੀ ਹਾਜ਼ਰੀ ਲਵਾ ਲਓ। ਸਤਿ ਸ਼੍ਰੀ ਅਕਾਲ। ਹਾਂ ਹਾਂ, ਕਰ ਲਓ ਕਰ ਲਓ, ਕਰਦੇ ਆ ਗੱਲਾਂ ਕੋਈ ਨਾ ਆਪਾਂ। ਕਰ ਲਈਆਂ ਭਾਈ ਤਸਵੀਰ ਕਾਰੀਆਂ ਇੱਥੇ ਸਾਰਿਆਂ ਨੂੰ ਲਾਈਨ ਚ ਲਾ ਕੇ। ਘੁੱਦੇ ਵਾਲੇ ਫੋਨ ਤੇ ਮੈਂ ਇੱਧਰ ਬਿਜੀ ਸੀ ਫੋਟੋਆਂ ਕਰਨ ਚ। ਤੇ ਲਗਭਗ ਹਰੀ ਝੰਡੀ ਹੈ ਤੇ ਸਾਰੇ ਨੌਜਵਾਨ ਬਠਿੰਡੇ ਤੇ ਬਠਿੰਡੇ ਦੇ ਆਸੇ-ਪਾਸੇ ਤੋਂ ਇਕੱਠੇ ਹੋਏ ਨੇ। ਦੋ ਸੌ ਕਿਲੋਮੀਟਰ ਦੀ ਰਾਈਡ ਅੱਜ ਰਾਤ ਨੂੰ ਕਰਨਗੇ ਇਹ। ਤੇ ਲਗਭਗ ਸਾਰਿਆਂ ਕੋਲੇ ਇਹ ਹਾਈਬ੍ਰਿਡ ਨਹੀਂ, ਆਪਣੇ ਦੂਜੇ ਰੋਡ ਬਾਈਕ ਨੇ ਤਿੱਖੇ ਟਾਇਰਾਂ ਵਾਲੇ, ਜਿਹੜੇ ਰੋਡ ਤੇ ਵੱਧ ਭੱਜਦੇ ਹੁੰਦੇ ਆ ਤੇ ਇਹ ਭੱਜਾ ਭਜਾਈ 'ਚ ਵੱਧ ਕਾਮਯਾਬ ਨੇ ਤੇ ਸਾਫ਼ ਥਾਂ ਤੇ ਪੱਕੇ ਰੋਡ ਤੇ। ਲੰਘ ਜਾਓ ਵੀਰ ਓਏ।
ਆ ਨੰਬਰ ਲਿਖਿਆ ਹੋਣਾ ਚਾਹੀਦਾ। ਉੱਥੋਂ ਵਾਪਸ ਆਉਣਾ ਵੀਹ ਕਿਲੋਮੀਟਰ ਵਾਪਸ, ਇੱਕ ਸੌ ਦਸ ਕਿਲੋਮੀਟਰ ਤੇ ਆਵਾ ਰਜਵਾੜਾ ਢਾਬਾ। ਰਜਵਾੜੇ ਢਾਬੇ ਆਪਣਾ ਡਿਨਰ ਨਾਲੇ ਤਾਂ ਨਾਲੇ ਮੈਂਡ ਚੈੱਕ ਪੁਆਇੰਟ ਹੈ, ਕੰਟਰੋਲ ਪੁਆਇੰਟ, ਉੱਥੇ ਸਟੈਂਪਿੰਗ ਹੋਣੀ ਜੋ ਬਰੇਵ ਕਰਦੇ ਆ। ਜੇ ਕਿਸੇ ਦੀ ਵੀ ਸਟੈਂਪਿੰਗ ਰਹਿ ਗਈ ਬਰੇਵ ਕਰਦੇ, ਜ਼ਿੰਮੇਦਾਰ ਹੈ, ਡਿਸਕੁਆਲੀਫਾਈ ਹੋਊਗਾ, ਠੀਕ ਹੈ। ਉੱਥੋਂ ਚੱਲ ਕੇ ਬਠਿੰਡੇ ਆਪਾਂ ਅਪਰੋਕਸੀਮੇਟ ਜਿੱਥੇ ਆਪਣਾ ਪੁਲ ਹੈ ਬੀਬੀ ਵਾਲਾ ਚੌਂਕ, ਇੱਥੇ ਤੁਹਾਡਾ ਇੱਕ ਸੌ ਸਤਾਸੀ ਹੋ ਜਾਊਗਾ, ਸੌਰੀ ਇੱਕ ਸੌ ਸਤੱਤਰ ਹੋ ਜਾਊਗਾ। ਇੱਥੇ ਜਿਹੜਾ ਇਹ ਡਿਸਟੈਂਸ ਤੁਹਾਡਾ ਘਟਣਾ ਹੈ ਪੱਚੀ ਛੱਬੀ ਕਿਲੋਮੀਟਰ ਦਾ, ਇਹ ਤੇਰਾਂ ਕਿਲੋਮੀਟਰ ਆਪਾਂ ਅੱਗੇ ਜਾਣਾ ਮਲੋਟ ਰੋਡ ਤੇ। ਪਹਿਲਾ ਪੁਲ ਆਊਗਾ ਢੀਲਾਂ ਦੇ ਉੱਤੇ ਮਲੋਟ ਇਸ ਵਾਲਾ ਬਠਿੰਡੇ ਵਾਲਾ। ਦੂਜਾ ਪੁਲ ਆਊਗਾ ਜਿੱਥੋਂ ਮੁਕਤਸਰ ਨੂੰ ਰਾਈਟ ਸਾਈਡ ਸੜਕ ਪਾੜਦੀ ਹੈ, ਓਵਰ ਬ੍ਰਿਜ। ਉਹ ਓਵਰ ਬ੍ਰਿਜ ਤੋਂ ਦੋ ਜਾਂ ਤਿੰਨ ਕਿਲੋਮੀਟਰ ਅੱਗੇ ਜਾ ਕੇ ਖੱਬੇ ਹੱਥ ਆਉਣ ਦਾ ਵੇ ਰੀਜਨਲ ਪੋਲੀਟੈਕਨਿਕ ਕਾਲਜ ਆਉਂਦਾ। ਉੱਥੇ ਤੁਸੀਂ ਉਹ ਕਾਲਜ ਦੇ ਗੇਟ ਤੇ ਜਾਂ ਉਹ ਕਾਲਜ ਦਾ ਜੋ ਵੀ ਉੱਥੇ ਕੋਈ ਬੋਰਡ ਲੱਗਿਆ, ਸਾਈਨ ਬੋਰਡ ਲੱਗਿਆ, ਉਹਤੇ ਫੋਟੋ ਕਰਕੇ, ਸੈਲਫੀ ਕਰਕੇ with A I R number group ਦੇ ਸੈਂਡ ਕਰ ਦੋਗੇ। ਉੱਥੋਂ on the way back ride ਜਿਹੜੀ ਫਿਨਿਸ਼ ਹੋਣੀ ਹੈ ਬੀਬੀ ਵਾਲਾ ਚੌਂਕ, ਬਿਲਕੁਲ ਪੁਲ ਦੇ ਥੱਲੇ, ਉੱਥੇ ਆਫਿਸ ਦੇ ਪੁਰਾਣੇ ਬੰਦੇ ਤਾਂ ਜਾਣਦੇ, ਨਵੇਂ ਉਹਨਾਂ ਨੂੰ ਨਹੀਂ ਪਤਾ, ਲੋਕੇਸ਼ਨ ਪਾਈ ਹੋਈ ਹੈ, ਠੀਕ ਹੈ। ਉਹ ਉੱਥੇ ਆ ਕੇ ਫਿਨਿਸ਼ ਹੋਣੀ ਹੈ। ਹੋਰ ਕੋਈ ਡਾਊਟ? ਕੋਈ ਡਾਊਟ ਨਹੀਂ। ਅੱਜ ਆਪਣੇ ਵਿਚਕਾਰ ਬਾਈ ਘੁੱਦਾ ਜੀ ਆਏ ਹੋਏ ਆ, ਅੱਠ ਮਹੀਨੇ ਇਹ ਅਫਰੀਕਾ ਕੰਟੀਨੈਂਟ ਦੇ ਵਿੱਚ ਲਾ ਕੇ ਆਏ ਆ ਸਾਈਕਲਿੰਗ ਤੇ। ਕੋਈ ਇਹਨਾਂ ਦੀ ਬੁਕਿੰਗ ਨਹੀਂ ਸੀ, ਕੋਈ ਕੁਛ ਨਹੀਂ ਸੀ, ਆਪਦੇ ਆਪ ਸਾਈਕਲ ਤੇ ਗਏ ਆ ਇਹ। ਸਾਈਕਲ ਤੇ ਸਾਰਾ ਸਮਾਨ ਸੀ ਕੋਲੇ, ਕੈਂਪਿੰਗ ਵਾਸਤੇ ਟੈਂਟ ਸੀ, ਜਿੱਥੇ ਜੀ ਕਹਿੰਦਾ ਜੰਗਲ ਮਿਲਿਆ ਜਾਊ ਮਿਲਿਆ, ਉੱਥੇ ਆਉਣ ਦਾ ਵੇ ਇਹ ਖੜਦੇ ਸੀ, ਉੱਥੇ ਰਾਈਡ ਕਰਦੇ ਸੀ। ਆਪਾਂ ਟਾਈਮ ਬਾਉਂਡ ਕਰਦੇ, ਇਹਨਾਂ ਦਾ ਓਪਨ ਟਾਈਮ ਸੀ। ਸੱਤ ਅੱਠ ਮਹੀਨੇ ਪਰਿਵਾਰ ਤੋਂ ਦੂਰ ਰਹਿ ਕੇ ਰਾਈਡ ਕਰਨੀ ਬਹੁਤ ਮੁਸ਼ਕਲ ਹੈ, ਹਨਾ, ਬੱਚਿਆਂ ਤੋਂ। ਤੇ ਬਹੁਤ ਵੱਡਾ ਗੇੜਾ ਲਾ ਕੇ ਆਏ ਇਹ, ਤੇ ਆਪਦਾ ਥੋੜਾ ਜਿਹਾ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਗੇ ਅੱਜ ਆਪਣੇ ਨਾਲ, ਤੇ ਇਹਨਾਂ ਨੂੰ ਆਪਾਂ ਆਨਰ ਵੀ ਕਰਾਂਗੇ। ਪਲੀਜ਼।
ਜਿੰਨੇ ਵੀ ਵੀਰ ਭਰਾ ਇਕੱਠੇ ਹੋਏ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਨੂੰ ਖੁਸ਼ੀ ਹੋਈ ਵੀ ਪਹਿਲੀ ਵਾਰੀ ਮੈਂ ਕਿਹੋ ਜਿਹੇ ਇਵੈਂਟ ਨੂੰ ਦੇਖਣ ਦਾ ਮੌਕਾ ਨੇੜੇ ਬਣਿਆ। ਜਿਵੇਂ ਤੁਸੀਂ ਲਗਾਤਾਰ ਸਾਈਕਲਿੰਗ ਕਰਦੇ ਹੋ, ਜਿਹੜੀ ਅਸੀਂ ਸਾਈਕਲਿੰਗ ਕਰਦੇ ਹਾਂ, ਅਸੀਂ ਸਾਈਕਲ ਤੇ ਘੁੰਮਦੇ ਹਾਂ। ਸਾਈਕਲ ਦੇ ਪੈਨੀਅਰ ਬੈਗਸ ਲੱਗੇ ਹੁੰਦੇ ਆ, ਦੋ ਅੱਗੇ, ਦੋ ਪਿੱਛੇ, ਇੱਕ ਪਿੱਛੇ ਡਫਲ ਬੈਗ ਹੁੰਦਾ ਤੇ ਇੱਕ ਅੱਗੇ, ਕੁੱਲ ਛੇ ਬੈਗ ਰੱਖ ਕੇ ਪੱਚੀ ਤੀਹ ਕਿਲੋ ਪੈਂਤੀ ਸਮਾਨ ਹੁੰਦਾ। ਉਹ ਸਮਾਨ ਰੱਖ ਕੇ ਆਪਾਂ ਅ, ਅਫਰੀਕਾ ਵਿੱਚ ਮੈਂ ਸਫ਼ਰ ਕੀਤਾ, Ethiopia, Kenya, Uganda, Rwanda, Burundi, Tanzania, Malawi, Zambia, Botswana, Namibia ਤੇ ਸਾਊਥ ਅਫਰੀਕਾ। ਲਗਭਗ ਮੇਰੀ ਬਾਰਾਂ ਹਜ਼ਾਰ ਕਿਲੋਮੀਟਰ ਦੀ ਸਾਈਕਲਿੰਗ ਸੀ। ਉਹਦੇ ਚ ਐਡਿਸ ਅਬਾਬਾ ਤੋਂ Cape Town, southern most tip of Africa, ਉੱਥੋਂ ਤੱਕ ਮੈਂ ਘੁੰਮਿਆ ਸੀ ਤੇ ਮੈਂ ਉਹਦੀਆਂ ਵੀਡੀਓਜ਼ ਬਣਾ ਕੇ YouTube ਤੇ ਪਾਈਆਂ ਸੀ, ਜਿਹਦੇ ਕਰਕੇ ਬਹੁਤ ਸਾਰੇ ਵੀਰ ਭਰਾ ਸ਼ਾਇਦ ਮੈਨੂੰ ਤੁਹਾਡੇ ਚੋਂ ਜਾਣਦੇ ਹੋਣਗੇ। ਤੁਹਾਡੀ ਇੱਕ ਵੱਖਰੀ ਤਰ੍ਹਾਂ ਦੀ ਸਾਈਕਲਿੰਗ ਆ ਤੇ ਮੈਂ ਇੱਕ ਵੱਖਰੀ ਤਰ੍ਹਾਂ ਦੀ ਸਾਈਕਲਿੰਗ ਕਰਦਾ, ਤੇ ਇਹੋ ਜੀ ਗੱਲਬਾਤ ਆ। ਹੁਣ ਤੁਹਾਡਾ ਸਮਾਂ ਬੱਝਵਾਂ ਸਾਰਿਆਂ ਕੋਲੇ, ਕਦੇ ਖੁੱਲਾ ਸਮਾਂ ਹੋਇਆ ਆਪਾਂ ਹੋਰ ਗੱਲਾਂ ਬਾਤਾਂ ਕਰਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ ਵੀਰੇ।
ਇੱਧਰ ਰੇਸ਼ਮ। ਇੱਕ ਵਰਡ ਦਾ ਵੌਇਸਰ ਐਦੂ ਉੱਤੇ ਇਹਨਾਂ ਲਈ ਮੈਨੂੰ ਕੋਈ ਮਤਲਬ ਸੁਝਿਆ ਨਹੀਂ ਕੁਝ ਕਿਹਾ ਜਾਵੇ। ਇਹਦਾ ਮਤਲਬ ਹੈ ਕਿਤੇ ਵੀ ਇਕੱਲੇ ਰਾਹਾਂ ਦੇ ਪੰਧੀ ਜਿਹੜੇ ਐਡਵੈਂਚਰਸ ਟੂਰ ਕਰਦੇ ਆ, ਇਕੱਲੇ ਜਿਹੜੇ ਐਡਵੈਂਚਰ ਟੂਰ ਕਰਦੇ ਆ, ਖੁਦ ਇੰਜੋਏ ਕਰਦੇ ਆ ਲਾਈਫ ਨੂੰ, ਚਾਹੇ ਸਾਈਕਲਿੰਗ ਤੇ ਜਾਂ ਕਾਸੇ ਤੇ ਆ, ਉਹ ਇੰਜੋਏ ਕਰਦੇ ਆ ਤੇ ਐਡਵੈਂਚਰ ਜਿੱਥੇ ਜਿੱਥੇ ਮਿਲਦਾ ਉੱਥੇ ਜਾਂਦੇ ਆ। ਉਹ ਉਦੋਂ ਵਧੀਆ ਮੈਨੂੰ ਕੋਈ ਲੱਗਿਆ ਨਹੀਂ, ਹਨਾ। ਤੇ thank you so much.
Thank you ਬਾਈ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ। Thank you.
ਆਓ ਜੀ, ਹੁਣ ਲਾਈਨ ਅਪ ਹੋ ਜਾਓ, ਆਪਾਂ ਫਲੈਗ ਆਫ ਕਰਾਂਗੇ। ਆਪਾਂ ਪਰਲੀ ਸੜਕ ਤੇ ਆ ਜਾਓ ਮਾੜਾ ਜਿਹਾ, ਆਪਾਂ ਆਪੋਜ਼ਿਟ ਸਾਈਡ ਤੇ ਆ, ਜਗ੍ਹਾ ਘੱਟ ਇਸ ਕਰਕੇ ਅੱਗੇ ਖੜੇ। ਸੋ ਬੀ ਰੈਡੀ, four
ਲਓ ਜੀ,
ਬਰਾਬਰ ਨਾਲ, four three two one go. ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
All the best, all the best, all the best, all the best. ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀ। ਠੀਕ ਆ ਜੀ,
ਠੀਕ ਹੈ ਜੀ, ਇਹਨੇ ਬਹਾਨੇ ਨਾਲ ਪਤਾ ਲੱਗ ਗਿਆ ਵੀ ਤੁਸੀਂ ਭਾਈ ਸਾਡੇ ਪਿੰਡ ਤੋਂ ਗੇ।
thank you. ਪਿੰਡ ਦੇ ਆ ਬਾਈ, ਨਾ ਪਿੰਡ ਦੇ ਬੰਦੇ ਮਿਲੇ।
ਪਿੰਡ ਦੇ ਗਰਾਈ ਮਿਲੇ ਬਾਈ, ਇਹ ਬਠਿੰਡੇ ਹੀ ਰਹਿੰਦੇ ਹੈਗੇ। ਤੇ ਦਾਰਾ ਸਿੰਘ ਜੀ, ਤੇ ਇੱਧਰ ਭਾਈ
ਹਾਂ, ਤਹਿਸੀਲਦਾਰ ਕਰਤਾਰ ਸਿੰਘ ਦਾ ਪੋਤਰਾ।
ਅੰਮ੍ਰਿਤਪਾਲ ਸਿੰਘ,
ਅੰਮ੍ਰਿਤਪਾਲ ਸਿੰਘ ਘੁੱਦਾ, ਤੇ ਜਿਨ੍ਹਾਂ ਨੂੰ ਸਾਰੇ ਲਗਭਗ ਜਾਣਦੇ, ਜੇ ਕੋਈ ਨਹੀਂ ਵੀਰ ਜਾਣਦਾ, ਕੋਈ ਟਾਮਾ ਟੱਲਾ ਰਹਿ ਜਾਂਦਾ ਕਿ YouTube ਤੇ ਜਿਹੜਾ ਨਹੀਂ ਗੇੜਾ ਮਾਰਦਾ, ਤੇ ਭਾਈ ਘੁੱਦਾ ਸਿੰਘ ਤੁਸੀਂ ਸਰਚ ਕਰ ਲਿਓ, ਤੁਹਾਨੂੰ ਆਪੇ ਪਤਾ ਲੱਗ ਜੂਗਾ ਤੇ ਕੀ ਗੱਲਬਾਤ ਕਰਦੇ ਹੈਗੇ। ਤੇ ਪਿਛਲਾ ਭਾਈ ਤੁਹਾਨੂੰ ਬਹੁਤ ਸੋਹਣੇ ਸਫ਼ਰ ਦੀਆਂ ਤੁਹਾਨੂੰ ਭਾਈ ਵਧਾਈਆਂ ਅਫਰੀਕਾ ਵਾਲੇ ਦੀਆਂ।
ਬਹੁਤ ਬਹੁਤ ਧੰਨਵਾਦ।
ਤੇ ਖਾਸ ਖਬਰ, ਖਾਸ ਖਬਰ ਇੱਕ ਨਜ਼ਰ
ਹਾਂਜੀ, ਖਾਸ ਖਬਰ ਇੱਕ ਨਜ਼ਰ, ਵਧੀਆ, ਬਸ ਚੜ੍ਹਦੀ ਕਲਾ।
ਚੜ੍ਹਦੀ ਕਲਾ। ਤੇ ਦੁਪਹਿਰ ਦੇ ਲਗਭਗ ਬਈ ਇਕੱਠੇ ਹੋਏ ਆ ਮਿੱਤਰ ਸਾਰੇ, ਤੇ ਬਈ ਰੁਪਿੰਦਰ ਹੋਰੇ ਇੱਧਰ, ਤੇ ਉਦੋਂ ਦੀਆਂ ਗੱਲਾਂ ਬਾਤਾਂ ਇਹਨਾਂ ਦੀਆਂ ਸੁਣੀ ਜਾਂਦੇ ਸੀ, ਬਹੁਤ ਸੋਹਣੀਆਂ ਤਜਰਬੇ ਵਾਲੀਆਂ ਗੱਲਾਂ ਸੁਣੀਆਂ ਤੇ ਵਧੀਆ ਦੋ ਢਾਈ ਤਿੰਨ ਘੰਟੇ ਇਕੱਠੇ ਬਿਤਾਏ। ਤੇ ਕੈਮਰੇ ਦੇ ਪਿੱਛੇ ਬਾਹਲੀਆਂ ਹੁੰਦੀਆਂ ਬਾਈ, ਕੈਮਰੇ ਤੇ ਚੱਲ ਵੀ ਕੋਈ ਨਹੀਂ ਕਰ ਮੌਕੇ ਤੇ ਔੜਦੀ
ਕੈਮਰੇ ਦੇ ਪਿੱਛੇ ਬਾਹਲੀਆਂ ਗੱਲਾਂ ਹੁੰਦੀਆਂ ਆਪਣੇ ਕੋਲੇ ਫਿਰ ਹਨਾ।
ਹੁੰਦੀਆਂ ਹੁੰਦੀਆਂ ਨਹੀਂ ਹੁੰਦੀਆਂ,
ਗੀ, ਤੇ
ਬਸ ਉਹੀ ਆ, ਜੇ ਉਹ ਗੱਲਾਂ ਕਰਦੇ ਕਰਦੇ ਆਪਣੇ ਮਾਈਕ ਲੱਗੇ ਹੁੰਦੇ, ਉਹੀ ਪੋਡਕਾਸਟ ਬਣ ਜਾਂਦਾ।
ਪੋਡਕਾਸਟ ਬਣ ਜਾਂਦਾ।
ਚਰਚਾ ਤਾਂ ਉਨੀ ਹੋਈ ਹੈ, ਚਰਚਾ ਤਾਂ ਉਨੀ ਹੋਈ।
ਹਾਂ
ਚਾय ਪੇ ਚਰਚਾ ਹੈ।
ਹਾਂ,
ਐ ਅਸਲ 'ਚ ਪੋਡਕਾਸਟ ਹੁੰਦਾ ਹੀ ਰਫ ਆ ਨਾ, ਤੁਸੀਂ ਕੈਮਰੇ ਦੇ ਪਿੱਛੇ ਕੀ ਕੀ ਗੱਲਾਂ ਕਰਦੇ ਹੋ,
ਹਾਂ
ਨਹੀਂ ਨਾਲੇ ਆ ਵੀ ਦਿਖਾਓ, ਅੱਜ ਤਾਂ ਚਾਹ ਤੇ ਚਰਚਾ ਵੀ ਹੋ ਗਈ।
ਸੁਭਾਅ ਕੀ ਗੱਲਾਂ ਹੁੰਦੀਆਂ ਜਿਹੜੀਆਂ
ਉਹਦੀ ਤਾਂ
ਚਾਹ ਦੇ ਅੱਛਾ
ਚਾਹ ਤੇ ਚਰਚਾ ਹੋ।
ਕਹਿਣਾ ਚਾਹ ਤੇ ਚਰਚਾ, ਜਿਵੇਂ ਚਾਹ ਤੇ ਚਰਚਾ ਹੋਈ ਅੱਜ ਤਾਂ ਹੈ।
ਹਾਂਜੀ,
ਮੈਂ ਨਾ ਰਜਿੰਦਰ ਵੀਰੇ ਇੱਥੇ ਇੱਥੇ ਤੱਕ ਜਾ ਕੇ ਚਾਹ
ਉਹ ਆਪਣਾ ਚਾਹ ਵਾਲੇ ਤੇ,
ਚਾਹ ਵਾਲੇ।
ਚੂ ਪੀਤੀ ਆ, ਉੱਤੇ ਨਹੀਂ ਜਾ ਕੇ ਦੇਖਿਆ, ਸਿਸਟਮ ਸੋਹਣਾ ਬਣਿਆ ਹੋਇਆ।
ਹਾਂ, ਉੱਤੇ ਨਹੀਂ ਗਏ ਕਦੇ ਹੈ। ਉੱਤੇ ਏਸੀ ਦਾ ਬਹੁਤ ਵਧੀਆ ਮਾਹੌਲ ਹੈ ਇਹਨਾਂ ਦਾ, ਬਹੁਤ ਵਧੀਆ ਮਾਹੌਲ ਹੈ ਬੈਠਣ ਦਾ, ਮਤਲਬ ਟਿਕ ਟਕਾ ਕੇ ਗੱਲਬਾਤ ਕਰਨੀ ਹੈ।
ਮੈਂ ਵੀ ਪਹਿਲੀ ਵਾਰੀ ਗਿਆ।
ਹਾਂ, ਵੈਦਰ ਇੰਜੋਏ ਕਰਨਾ ਕਦੇ ਸੋਹਣਾ, ਸਿਆਲ ਚ ਤਾਂ ਇੱਥੇ ਨਜ਼ਾਰਾ ਹੈ। ਗਰਮੀ ਚ ਇੰਜੋਏ ਕਰਨਾ, ਗੱਲਾਂ ਬਾਤਾਂ ਮਾਰਨੀਆਂ, ਫਿਰ ਉੱਤੇ ਬੈਠਣ ਨੂੰ ਵਧੀਆ ਉਹਨਾਂ ਦਾ ਵਧੀਆ ਸਫ਼ਰ ਦੁਕਾਨ ਦੇ ਵਿੱਚ।
ਠੀਕ ਹੈ, ਸਿੱਟਾ ਹੀ
ਚਲੋ ਠੀਕ ਆ ਬਾਈ ਘੁੱਦੇ,
ਠੀਕ ਹੈ ਜੀ,
ਨਹੀਂ ਬਾਈ ਜੀ, ਬਹੁਤ ਵਧੀਆ ਲੱਗਿਆ,
ਬਹੁਤ ਵਧੀਆ ਲੱਗਿਆ ਬਾਈ,
ਓਕੇ ਵੀਰੇ, thank you.
lots of love and respect.
ਧੰਨਵਾਦ ਬਾਈ, ਸੇਮ ਟੂ you. ਇਹ ਮਿਲਣੀ ਹੋਈ ਆ ਬਾਈ ਨੌ ਸਾਢੇ ਨੌ ਮਹੀਨੇ ਬਾਅਦ ਮੈਨੂੰ ਲੱਗਦਾ ਲਗਭਗ, ਆਪਣੇ ਪਿਛਲੇ ਤੁਹਾਡੇ ਉੱਥੇ ਉਹ ਸਫ਼ਰ ਜਾਣ ਤੋਂ ਪਹਿਲਾਂ ਇਕੱਠੇ ਹੋਏ ਸੀ ਅਸੀਂ।
ਚਲੋ ਠੀਕ ਹੈ ਜੀ, ਪੱਕਾ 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 ਵੀਰੇ, ਪੱਕਾ।
ਤੇ ਠੀਕ ਆ ਬਾਈ ਗਰਾਈ ਸਾਹਿਬ, ਤੇ ਹੁਣ ਮਿਲਦੇ ਰਵਾਂਗੇ ਅੱਗੇ ਤੋਂ ਨੰਬਰ ਵੱਟ ਕੇ।
ਹੋਰ ਅਗਲੀਆਂ ਰਾਈਡਾਂ ਤੇ ਮਿਲਦੇ ਪੱਕਾ ਆਪਾਂ।
ਠੀਕ ਹੈ ਬਾਈ, ਜ਼ਰੂਰ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਓਕੇ, ਸਤਿ ਸ਼੍ਰੀ ਅਕਾਲ।
ਸੋਹਣੇ ਲੱਗਦੇ ਬਾਈ। ਹੁਣ ਆਹ ਲੜਕਾ ਆ ਰਿਹਾ ਫਰੇਮ ਦੇ ਵਿੱਚ ਹੁਣ ਆਪਾਂ।
ਆ ਇਹ ਲਟਕਾ ਅੰਮ੍ਰਿਤਪਾਲ ਸਿੰਘ ਘੁੱਦਾ, ਠੀਕ ਹੈ ਬਾਈ ਜੀ, ਵਧੀਆ ਸੋਹਣੀ ਮੁਲਾਕਾਤ ਹੋਈ ਤੇ ਹਲੇ ਮਿਲਦੇ ਆ ਕਦੇ ਇੱਕ ਅੱਧੇ ਦਿਨ ਫਿਰ ਫਿਰ ਬਹੁਤ ਸਾਰੀਆਂ ਰਾਏ ਲੈਣੀਆਂ ਤੁਹਾਡੇ ਤੋਂ, ਬਹੁਤ ਸਾਰੇ ਸੁਝਾਅ ਲਏ ਬਾਈ, ਬਹੁਤ ਸਾਰੇ ਤਜਰਬੇ ਇਹਨਾਂ ਦੇ ਸੁਣੇ ਅੱਜ, ਤੇ ਅੱਗੇ ਆਪਣੇ ਤੇ ਅਪਲਾਈ ਕਰਾਂਗੇ।
ਚੰਗਾ ਬਾਈ, ਓਕੇ ਵੀਰੇ,
ਤੇ ਬਾਬਾ ਬਹੁਤ ਕੁਝ ਸਿੱਖਣ ਨੂੰ ਮਿਲਿਆ ਸਾਨੂੰ ਤੁਹਾਡੇ ਤੋਂ।
ਬਹੁਤ ਕੁਝ ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੇਰੀਆਂ ਰਾਈਡ ਦੇਖਾਂਗੇ ਹੁਣ ਅਸੀਂ।
ਹਾਂ, ਬਸ ਬਾਬਾ ਸਾਨੂੰ ਤੁਹਾਡੇ ਰਾਹ ਤੇ ਚਲਾਈ ਰੱਖੇ।
ਓਕੇ ਬਾਈ,
ਠੀਕ ਆ ਬਾਈ ਰੁਪਿੰਦਰ।
ਠੀਕ ਆ ਰਿਸ਼ਭ, ਓਕੇ ਵੀਰੇ, ਮਿਲਦੇ ਆ। ਠੀਕ ਹੈ ਜੀ, ਅਸੀਂ ਆ ਹੀ ਰਹੇ ਹਾਂ, ਬਸ ਸਕੂਟਰ ਖੜਾ ਫੜ।
ਅ ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ। ਹੈਂ, ਅਸੀਂ ਤਾਂ ਤੁਹਾਡੇ ਕੋਲੇ ਅੰਦਰ ਆਉਣਾ ਯਾਰ, ਧੱਕੇ ਨਾਲ ਭੇਜੇ ਨੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆਓ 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 ਯਾਰ, ਅਸੀਂ ਵੀ ਇਕੱਲੇ ਇਕੱਲੇ ਰਹਿ ਗਏ ਹੁਣ।
ਠੀਕ ਹੈ ਜੀ। ਤੇ ਅੱਜ ਦਾ ਬਾਈ ਆਪਣਾ ਦਿਨ ਸਾਰਾ ਲਗਭਗ ਇੱਥੇ ਹੀ ਇਹਨਾਂ ਕੋਲ ਹੀ ਗੁਜ਼ਰ ਰਿਹਾ। ਦੁਪਹਿਰ ਦਾ ਜਦੋਂ ਆਇਆ ਮੈਂ ਇਹਨਾਂ ਕੋਲ ਹੀ ਆ, ਬਸ ਮੈਂ ਘੰਟਾ ਕੁ ਵਗ ਗਿਆ ਸੀਗਾ ਇੱਥੇ ਆਪਣੇ ਮਿੱਤਰ ਪਿੰਦੂ ਨਾਲ, ਤੇ ਉਸ ਤੋਂ ਬਾਅਦ ਫੇਰ ਉਦੋਂ ਦੇ ਦੁਪਹਿਰ ਦੇ ਇੱਥੇ ਹੀ ਆ ਬਸ, ਉਧਰ ਬਸ ਚਾਹ ਕੌਫੀਆਂ ਤੇ ਟੈਂਕੀ ਫੁੱਲ ਹੋ ਰਹੀ ਅੱਜ। ਚੜ੍ਹਦੀ ਕਲਾ।
ਵਧੀਆ ਰੋਡ ਫੁੱਲ ਕਰਦੇ ਅਸੀਂ ਯਾਰ, ਬਹੁਤ ਵਧੀਆ, ਬਹੁਤ ਵਧੀਆ।
ਹਾਂ, ਇੱਥੇ ਹੀ ਆ ਮੈਂ, ਤੜਕੇ ਫੇਰ ਆਉਂਗਾ ਤੁਹਾਡੇ ਕੋਲ ਦੁਬਾਰੇ।
ਹਾਂਜੀ, ਜ਼ਰੂਰ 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 ਆਓ।
ਤੜਕੇ ਗਰਾਊਂਡ 'ਚ ਜਾ ਕੇ ਆਊਂ ਪਹਿਲਾਂ ਗੋਲਡੀ ਹੋਰਾਂ ਕੋਲੇ, ਤੇ ਉਸ ਤੋਂ ਬਾਅਦ ਇੱਥੇ ਹੀ ਇਕੱਠੇ ਹੋਣਗੇ ਆਪਣੇ ਸਟੇਡੀਅਮ, ਉਹ ਤੋਂ ਬਾਅਦ ਰਨਿੰਗ ਕਰਨਗੇ ਉਹ ਆਪਣੇ ਅੱਗੋਂ ਕੀ ਕਹਿੰਦਾ ਸੀ, ਗੋਨੇ ਵਾਲਾ ਗਰੁੱਪ ਵੀ ਆਊਗਾ ਕਹਿੰਦਾ ਸੀ ਉਹ।
ਕਿਹੜੇ ਗਰਾਊਂਡ ਜਾਂਦੇ ਹੋ ਗੋਲਡੀ? ਸਟੇਡੀਅਮ? ਅੱਛਾ ਅੱਛਾ, ਗੱਲ ਸਾਰੇ ਆ ਰਹੇ।
ਹਾਂ ਵੀ ਉੱਥੇ ਮਿਲ ਗਿਲ ਲਾਂਗੇ ਸਾਰਿਆਂ ਨੂੰ ਨਾਲੇ।
ਹਾਂ ਹਾਂ, ਵਧੀਆ ਨਾਲੇ। ਹਾਂ, ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ, ਵਧੀਆ ਲੱਗਿਆ, ਠੀਕ ਹੈ ਜੀ।
ਠੀਕ ਹੈ, ਚੱਲ ਮਿਲਦੇ ਹਾਂ ਰਿਸ਼ਭ ਆਪਾਂ ਤੜਕੇ। ਠੀਕ ਹੈ ਬਾਈ ਜੀ।
ਤੁਸੀਂ ਬੋਲ।